ਹਾਲੇ ਵੀ ਚਾਈਨਾ ਡੋਰ ਦਾ ਪ੍ਰਕੋਪ ਨਹੀਂ ਮੁੱਕਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਡਿਊਟੀ ਤੋਂ ਪਰਤ ਰਹੇ ਕਰਮਚਾਰੀ ਦਾ ਕੀ ਹਾਲ ਕਰ ਦਿੱਤਾ ਇਸ ਚਾਈਨਾ ਡੋਰ ਨੇ। ਕਰਮਚਾਰੀ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਜਾਇਆ ਗਿਆ। ਦੇਖ ਸਕਦੇ ਹੋ, ਡੋਰ ਦੇ ਵਿੱਚ ਫਸਣ ਤੋਂ ਬਾਅਦ ਉਸ ਦੀ ਗਰਦਨ ਦੇ ਉੱਤੇ ਇੰਨਾ ਵੱਡਾ ਕੱਟ ਲੱਗ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਕੀ ਕੁਝ ਉਹ ਬਿਆਨ ਦਿੰਦਾ ਇਸ ਪੂਰੀ ਘਟਨਾ ਦੇ ਬਾਰੇ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕਿਹੜੀ ਚੀਜ਼ ਦਾ ਧਿਆਨ ਜਿਹੜਾ ਤੁਹਾਨੂੰ ਰੱਖਣਾ ਚਾਹੀਦਾ ਹੈ ਰਾਹ ਦੇ ਵਿੱਚ ਜਾਂਦੇ ਸਮੇਂ, ਕਿਉਂਕਿ ਇਹ ਦੱਸਦਾ ਹੈ ਕਿ ਡਿਊਟੀ ਤੋਂ ਘਰ ਪਰਤਦੇ ਹੋਏ ਇਸ ਦੀ ਗਰਦਨ ਦੇ ਵਿੱਚ ਅਚਾਨਕ ਚਾਈਨਾ ਡੋਰ ਫਸ ਜਾਂਦੀ ਹੈ, ਜਿਸ ਦੇ ਕਰਕੇ ਕਰਮਚਾਰੀ ਦੀ ਗਰਦਨ ਦੇ ਉੱਤੇ ਕੱਟ ਲੱਗ ਜਾਂਦਾ। ਉਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਜਲਦੀ ਤੋਂ ਜਲਦੀ ਲੈ ਕੇ ਜਾਇਆ ਜਾਂਦਾ ਹੈ। ਤਾਂ ਕੀ ਕੁਝ ਉਸ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ, ਕਿਹੜੀ ਗੱਲਾਂ ਦਾ ਧਿਆਨ ਜਿਹੜਾ ਉਸਨੇ ਨਹੀਂ ਰੱਖਿਆ ਜੋ ਤੁਹਾਨੂੰ ਰੱਖਣਾ ਚਾਹੀਦਾ ਹੈ ਰੋਜ਼ ਦੇ ਰੋਜ਼, ਕਿਉਂਕਿ ਹਾਲੇ ਵੀ ਚਾਈਨਾ ਡੋਰ ਵਰਤਣੀ ਨਹੀਂ ਬੰਦ ਕਰ ਰਹੇ ਲੋਕ। ਕੁਝ ਬੱਚੇ ਜਿਹੜੇ ਨੌਜਵਾਨ ਨੇ, ਉਹ ਹਾਲੇ ਵੀ ਚਾਈਨਾ ਡੋਰ ਦੀ ਵਰਤੋਂ ਕਰਕੇ ਪਤੰਗਾਂ ਜਿਹੜੀਆਂ ਨੇ ਉਡਾ ਰਹੇ ਨੇ। ਤਾਂ ਉਹ ਤੁਹਾਨੂੰ ਸੁਣਾਉਂਦੇ ਹਾਂ ਕਿ ਡਾਕਟਰ ਦਾ ਕੀ ਕੁਝ ਕਹਿਣਾ ਹੈ ਤੇ ਇਸ ਕਰਮਚਾਰੀ ਦਾ ਇਸ ਪੂਰੇ ਘਟਨਾ ਦੇ ਬਾਰੇ ਕੀ ਕੁਝ ਕਹਿਣਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਦੀਪਕ ਜੀ।
ਦੀਪਕ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕੰਮ ਕਰਦੇ ਹੋ?
ਮੈਂ ਧਰਮਕੋਟ ਤੇ ਮੋਗੇ ਦਾ ਰਹਿਣ ਵਾਲਾ ਜੀ ਅਤੇ ਕਲਾਸ 4 ਸਫਾਈ ਸੇਵਕ ਕੰਮ ਸਿਵਲ ਹਸਪਤਾਲ 'ਚ ਜੀ।
ਤੇ ਦੀਪਕ ਜੀ, ਕੀ ਹਾਦਸਾ ਹੋਇਆ ਤੁਹਾਡੇ ਨਾਲ?
ਮੇਰੇ ਡੋਰ ਫਿਰ ਗਈ ਗਲੇ 'ਤੇ ਜੀ।
ਤੇ ਕਿੱਥੇ ਹੋਇਆ ਇਹ ਹਾਦਸਾ ਤੇ ਕਿੱਥੇ ਚੱਲੇ ਸੀ ਤੁਸੀਂ?
ਇਹ ਜਲਾਲਾ ਪਿੰਡ ਦੇ ਕੋਲੇ ਜੀ।
ਤੇ ਤੁਸੀਂ ਕਿੱਥੇ ਚੱਲੇ ਸੀ?
ਮੈਂ ਘਰੇ ਆਉਂਦਾ ਪਿਆ ਸੀ ਮੋਗੇ ਜੀ।
ਡਿਊਟੀ ਤੋਂ ਆ ਰਹੇ ਸੀ?
ਡਿਊਟੀ ਤੋਂ ਆਉਂਦਾ ਪਿਆ ਸੀ।
ਤੇ ਕੀ ਫਿਰਿਆ ਕੀ ਹੈ ਇਹਦੇ ਤੇ?
ਚਾਈਨਾ ਡੋਰ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਇਹਨਾਂ 'ਤੇ ਪਾਬੰਦੀ ਲਾਈ ਜਾਵੇ ਡੋਰ 'ਤੇ, ਖਰੀਦਣ ਵਾਲੇ 'ਤੇ ਵੀ ਅਤੇ ਵੇਚਣ ਵਾਲੇ 'ਤੇ ਵੀ।
ਸਾਡੇ ਕੋਲ ਮੋਗਾ ਸਿਵਲ ਹਸਪਤਾਲ ਐਮਰਜੈਂਸੀ ਵਿੱਚ ਤਕਰੀਬਨ 3 ਕੁ ਵਜੇ ਇੱਕ ਪੇਸ਼ੈਂਟ ਆਇਆ ਹੈ, ਗਲੇ ਤੇ ਉਹਦੇ ਇੰਜਰੀ ਹੋਈ ਹੈ। ਉਹਦੇ ਕਹਿਣ ਮੁਤਾਬਕ ਉਹ ਧਰਮਕੋਟ ਤੋਂ ਡਿਊਟੀ ਕਰਕੇ ਵਾਪਸ ਆ ਰਿਹਾ ਸੀ, ਉਹਦੇ ਗਲੇ ਤੇ ਕੁਛ ਧਾਗਾ ਜਾਂ ਡੋਰ ਟਾਈਪ ਕੁਛ ਫਿਰਿਆ ਹੈ। ਉਹਦੇ ਕਹਿਣ ਮੁਤਾਬਿਕ ਇਹ ਚਾਈਨਾ ਡੋਰ ਹੀ ਸੀ। ਇੰਜਰੀ ਕੋਈ ਜ਼ਿਆਦਾ ਨਹੀਂ ਹੋਈ, ਬਚਾਅ ਹੋ ਗਿਆ ਕਿਉਂਕਿ ਉਹਦੇ ਗਲੇ 'ਚ ਮਫਲਰ ਪਾਇਆ ਹੋਇਆ ਸੀ। ਸੋ ਅਸੀਂ ਉਹਦਾ ਜੋ ਐਸ ਅਕੋਰਡਿੰਗਲੀ ਇਲਾਜ ਕੀਤਾ ਹੈ, ਠੀਕ ਹੈ, ਖਤਰੇ ਤੋਂ ਬਾਹਰ ਹੈ।
ਤੇ ਕੀ ਨਾਮ ਕੀ ਹੈ ਉਹਦਾ?
ਉਹਦਾ ਨਾਮ ਜੀ, ਉਹਨੇ ਆਪਣਾ ਨਾਮ ਦੀਪਕ ਸਾਰਵਾ ਦੱਸਿਆ ਹੈ।
ਤੇ ਕਿੱਥੋਂ ਦਾ ਰਹਿਣ ਵਾਲਾ ਕੁਛ?
ਧਰਮਕੋਟ ਹੈ, ਧਰਮਕੋਟ। ਉਹ ਇੱਕ ਸਰਕਾਰੀ ਮੁਲਾਜ਼ਮ ਕਲਾਸ 4 ਹੈ, ਹੈਲਪਰ ਹੈ।
ਚਾਈਨਾ ਡੋਰ ਵਰਤਦੇ ਆ, ਉਹਨਾਂ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਚਾਈਨਾ ਡੋਰ ਹਿਊਮੈਨਿਟੀ ਲਈ ਵੈਸੇ ਹੀ ਇਨਸਾਨੀਅਤ ਵਾਸਤੇ ਹੀ ਖਤਰਨਾਕ ਹੈ, ਕਿਉਂਕਿ ਜੇ ਬਾਈ ਚਾਂਸ ਕਿਤੇ ਪਤੰਗ ਕੱਟਣ ਨਾਲ ਡੋਰ ਆ ਜਾਂਦੀ ਹੈ, ਕਿਸੇ ਦੇ ਗਲੇ ਤੇ ਆ ਜਾਂਦੀ ਹੈ, ਕਿਸੇ ਕੋਈ ਅੰਗ ਤੇ ਹੈ, ਤੇ ਇੱਕ ਉਸ ਚੀਜ਼ ਨੂੰ ਇੰਜਰੀ, ਅੱਛੀ ਖਾਸੀ ਇੰਜਰੀ ਕਰ ਜਾਂਦੀ ਹੈ, ਇੱਕ ਜ਼ਖਮ ਬਣਾ ਦਿੰਦੀ ਹੈ। ਕਈ ਵਾਰੀ ਗਲੇ ਦੇ ਵਿੱਚ ਆ ਗਈ ਤਾਂ ਗਲਾ ਘੁੱਟਣ ਦਾ ਵੀ, ਸਾਹ ਘੁੱਟਣ ਦਾ ਵੀ ਡਰ ਬਣਿਆ ਰਹਿੰਦਾ ਹੈ। ਤਾਂ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਸਾਨੂੰ ਬੱਚਿਆਂ ਨੂੰ ਇਹ ਨਹੀਂ ਲੈ ਕੇ ਦੇਣੀ ਚਾਹੀਦੀ। ਜੋ ਵੀ ਅਗਰ ਕਿਤੇ ਵਿਕਦੀ ਵੀ ਹੈ ਤਾਂ ਪ੍ਰਸ਼ਾਸਨ ਨੂੰ ਖਬਰ ਦੇ ਕੇ, ਪੁਲਿਸ ਨੂੰ ਖਬਰ ਦੇ ਕੇ ਇਹ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਲਈ ਕੋਈ ਨੁਕਸਾਨ ਨਾ ਹੋਵੇ।